ਸਤਿ ਸ਼੍ਰੀ ਅਕਾਲ ਦੋਸਤੋ, ਜਿੱਦਾਂ ਆਪਾਂ ਕੁਝ ਦਿਨਾਂ ਤੋਂ ਪੰਜਾਬ 'ਚ ਵੇਖ ਰਹੇ ਹਾਂ, ਆਪਣੇ ਗੋਭੀ ਵਾਲੇ ਕਿਸਾਨਾਂ ਦਾ ਬਹੁਤ ਮੰਦਾ ਹਾਲ ਹੋਇਆ। ਗੋਭੀ ਇੱਕਦਮ ਮਾਰਕੀਟ 'ਚ ਜ਼ਿਆਦਾ ਆਉਣ ਕਰਕੇ ਜਿਹੜੀ ਗੋਭੀ 30 ਤੋਂ 35 ਰੁਪਏ ਕਿਲੋ ਸੇਲ ਹੋ ਰਹੀ ਸੀ, ਮੰਡੀਆਂ ਵਿੱਚ ਵੀ ਕਹਿ ਲਈਏ ਇੰਨੀ ਜ਼ਿਆਦਾ ਗੋਭੀ ਹੋ ਗਈ ਸੀ ਕਿ ਪਸ਼ੂਆਂ ਦੇ ਖਾਣ ਜੋਗੀ ਹੋ ਗਈ ਸੀ। ਪਰ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਵਿੱਚ ਕਿਸਾਨਾਂ ਨੇ ਗੋਭੀ ਦੀ ਫਸਲ ਆਪਣੇ ਜਿਹੜੇ ਖੇਤ ਸੀ ਵਿੱਚ ਵਾਹ ਵੀ ਦਿੱਤੀ ਆ। ਪਰ ਇੱਕ ਆਪਾਂ ਬਹੁਤ ਵਧੀਆ ਤੁਹਾਨੂੰ ਇੱਕ ਵੀਰ ਮਿਹਨਤੀ ਕਿਸਾਨ ਆ ਜਿਹੜੇ, ਉਹਨਾਂ ਨੂੰ ਅੱਜ ਮਿਲਾ ਰਹੇ ਆ, ਜਿਨ੍ਹਾਂ ਨੇ ਸਿੱਧਾ ਆਪਣੇ ਟਰੈਕਟਰ ਟਰਾਲੀ ਵਿੱਚ ਸਿੱਧਾ ਪਾ ਕੇ ਗਾਹਕ ਤੱਕ ਗੋਭੀ ਪਹੁੰਚਾ ਰਹੇ ਨੇ। ਤੇ ਆਜੋ ਵੀਰ ਨਾਲ ਕਰਦੇ ਆ ਗੱਲਬਾਤ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਆ ਵੀਰੇ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਭਰਾ ਸਹਿਣਾ ਜੀ।
ਠੀਕ ਹੈ ਵੀਰੇ, ਇੱਥੇ ਆਪਣਾ ਡੇਲੀ ਵਾਂਗੂ ਹੀ ਆਉਂਦੇ ਹੋ?
ਡੇਲੀ ਵਾਲਾ ਹਿਸਾਬ ਆ ਬਾਈ।
ਠੀਕ ਹੈ, ਤੇ ਵੀਰੇ ਕੀ ਕਾਰਨ ਬਣ ਗਏ ਜਿਹੜੀ ਗੋਭੀ ਇੱਥੇ ਤੁਹਾਨੂੰ ਲਿਆ ਕੇ ਵੇਚਣੀ ਪਈ?
ਗੋਭੀ ਦਾ ਬਾਈ ਮੰਡੀ ਦਾ ਭਾਅ ਬਿਲਕੁਲ ਡਾਊਨ ਹੈ ਇਸ ਟਾਈਮ ਤਾਂ। 2 ਰੁਪਏ ਕਿਲੋ ਮੰਡੀ ਦਾ ਭਾਅ ਆ। ਹੁਣ ਟਾਈਮ ਪਾਸ ਕਰਨ ਦੇ ਨਾ ਤਾਂ ਵਾਹੁਣ ਜੋਗੇ ਆ ਵੀਰੇ, ਠੀਕ ਹੈ ਨਾ? ਕਿਸਾਨ ਕਿੱਧਰ ਨੂੰ ਜਾਊਗਾ ਯਾਰ, ਲਾ ਤਾਂ ਲੈਂਦਾ ਸਬਜ਼ੀਆਂ, ਮੁੜ ਕੇ ਤੁਹਾਡੇ ਨਾਲ ਰੋਣ ਲੱਗੇ ਹੋਏ ਆ।
ਠੀਕ। ਠੀਕ ਹੈ ਵੀਰੇ, ਠੀਕ ਹੈ। ਜਿੱਦਾਂ ਤੁਸੀਂ ਹੁਣ ਵੇਚ ਰਹੇ ਹੋ, ਜਿਵੇਂ ਆਪਾਂ ਕਹਿੰਦੇ ਵੀ ਕਿਸਾਨ ਭਰਾ ਤੋਂ, ਮਤਲਬ ਜ਼ਿਮੀਂਦਾਰ ਭਰਾ ਨੂੰ ਵਿੱਚ ਬਹੁਤ ਫੇਸਬੁੱਕ ਦੇ ਬੰਦੇ ਵਿਦਵਾਨ ਕਹਿੰਦੇ ਨੇ ਕਿ ਧਰਨਿਆਂ ਤੇ ਬੈਠੇ ਆ, ਆਪਦੀਆਂ ਫਸਲਾਂ ਆਪ ਵੇਚਣ।
ਹਾਂਜੀ।
ਜਿਵੇਂ ਤੁਸੀਂ ਇਹ ਵੇਚ ਰਹੇ ਹੋ, ਇੱਥੇ ਤੁਹਾਨੂੰ ਕਿੰਨਾ ਕੁ ਰਿਸਪੌਂਸ ਮਿਲ ਰਿਹਾ? ਕੋਈ ਹੱਲਾਸ਼ੇਰੀ ਦਿੰਦਾ ਆ ਕੇ ਖਰੀਦਦੇ ਆਪਣੇ?
ਨਾ ਨਾ ਬਾਈ, ਕੋਈ ਨਹੀਂ, ਬਸ ਤੁਹਾਡੇ ਸਾਹਮਣੇ ਆ, ਕਿੰਨਾ ਚਿਰ ਹੋ ਗਿਆ ਤੁਹਾਨੂੰ ਆਇਆਂ ਨੂੰ।
ਠੀਕ ਹੈ ਵੀਰੇ, ਠੀਕ ਹੈ।
ਠੀਕ ਹੈ ਨਾ, ਤਾਜ਼ੀ ਗੋਭੀ ਹੈ ਬਿਲਕੁਲ, ਘੰਟਾ ਆਇਆ ਤੋੜ ਕੇ ਲੈ ਕੇ ਆਇਆ ਨੂੰ। ਬਾਈ ਬੇਕਦਰੀ ਹੋਈ ਪੂਰੀ ਯਾਰ।
ਠੀਕ ਹੈ ਵੀਰੇ, ਠੀਕ ਹੈ। ਤੇ ਤਕਰੀਬਨ ਮੰਨ ਕੇ ਚਲੋ ਹੁਣ ਤੇ ਆਪਣੀ ਡੇਲੀ ਦੀ ਗੋਭੀ ਹੈ ਕਿੰਨੀ ਲੱਗਦੀ ਹੈਗੀ?
ਬਸ 50 60 70 ਕਿਲੋ ਵਿਕਦੀ ਹੈ ਜੀ।
ਕਿੰਨਾ ਖਰਚਾ ਆਇਆ ਇੱਕ ਵਿੱਘੇ ਤੇ ਤਿਆਰ ਕਰਨ ਤੇ?
50,000 ਰੁਪਏ ਵੀਰੇ ਖਰਚਾ ਆ ਜਾਂਦਾ ਕਿੱਲੇ ਦੇ।
ਠੀਕ ਹੈ ਵੀਰੇ, ਠੀਕ ਹੈ, ਸਮਝ ਗਏ।
ਤੇ ਕੀ ਕਿਸਾਨ ਕੱਟ ਲੂਗਾ ਜੀ ਇਸ ਵਿੱਚ? ਕੋਈ ਰੇਟ ਨਹੀਂ, ਕੋਈ ਕੁਛ ਨਹੀਂ ਹੈਗਾ ਜੀ, ਕੋਈ ਪੁੱਛਣ ਵਾਲਾ ਨਹੀਂ ਹੈਗਾ।
ਹਾਂ ਵੀਰੇ। ਠੀਕ ਹੈ।
ਸਰਕਾਰਾਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਕਹਿੰਦੀਆਂ ਲਾਓ ਆਹ ਲਾਓ, ਝੋਨਾ ਛੱਡੋ, ਕਣਕ ਛੱਡੋ, ਸਬਜ਼ੀਆਂ ਲਾਵੋ। ਕਿਸਾਨ ਕਿੱਧਰ ਨੂੰ ਜਾਊਗਾ? ਹਰ ਪਾਸੇ ਕਿਸਾਨ ਮਰਿਆ ਦਾ ਬੁਰਾ ਹਾਲ ਕੀਤਾ ਪਿਆ ਜੀ।
ਠੀਕ ਹੈ ਵੀਰੇ, ਠੀਕ ਆ। ਕੀ ਵੇਚਦੇ ਹੋ ਵੀਰੇ ਤੁਸੀਂ ਇੱਥੇ?
ਇੱਥੇ ਵੀਰੇ 10 ਰੁਪਏ ਕਿਲੋ ਆ ਵੇਚਦੇ ਆ ਜੀ, ਤੇ ਖਰਚੇ ਵਾਲਾ ਖਰਚਾ ਵੀ ਨਹੀਂ ਪੂਰਾ ਹੁੰਦਾ।
ਠੀਕ।
ਕਿਸਾਨ ਕਿਉਂ ਇਸੇ ਕਰਕੇ ਤਾਂ ਧਰਨਿਆਂ ਤੇ ਬੈਠੇ ਆ, ਐਮ ਪੀ ਮੰਗਦੇ ਪਏ ਆ।
MSP।
MSP ਦੇਣ ਗੌਰਮੈਂਟ ਕੇ ਪਾਸੇ ਕਿਸਾਨ ਲੱਗੇ।
ਹਾਂਜੀ ਹਾਂਜੀ।
ਤੇ ਸਾਰੀਆਂ ਸਬਜ਼ੀਆਂ ਦਾ, ਦੂਜੀਆਂ ਜਿਣਸਾਂ ਦਾ ਭਾਅ ਬਣਿਆ ਤੇ ਕਿਸਾਨ ਨੂੰ ਕੋਈ ਵੀਰੇ ਫਾਇਦਾ ਹੋਵੇ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਇਹ ਤਾਂ ਰੋਲਣ ਵਾਲੀ ਗੱਲ ਆ ਕਿਸਾਨ ਦੀ ਤਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਖਰਚਾ ਕਰ ਲੈਂਦਾ, ਮੁੜ ਕੇ ਇਹ ਨਹੀਂ ਪਤਾ ਵੀ ਕੁਝ ਮਿਲਣਾ ਕਿ ਨਹੀਂ ਮਿਲਣਾ।
ਠੀਕ ਹੈ, ਠੀਕ ਹੈ। ਵੀ ਕਿਵੇਂ ਦੇਖੋ ਵੀਰੇ,
10 ਰੁਪਏ ਵੀ ਗਾਹਕ ਦੇਖਦਾ ਵੀ ਇਹ ਤੋਂ ਵੀ ਹੋਰ ਵੀ
ਮਤਲਬ ਸਸਤੇ ਮਗਰ ਜਾਂਦਾ, ਚੀਜ਼ ਨਹੀਂ ਵੇਖਦਾ।
ਕੀ ਨਹੀਂ ਦੇਖਦਾ ਜੀ ਬਸ।
ਕੁਆਲਿਟੀ ਨਹੀਂ ਵੇਖਦਾ।
ਕੁਆਲਿਟੀ ਨਹੀਂ ਦੇਖਣੀ।
ਠੀਕ ਹੈ। ਬਾਕੀ ਵੀਰ ਹੁੰਦੇ ਆ, ਤਿੰਨ ਜਣੇ ਹੁੰਦੇ ਆ ਭਰਾ, ਤੇ ਕਹਿ ਦਈਏ ਤਾਂ ਵੀਰੇ ਖਰਚਾ ਵੀ ਨਹੀਂ ਮੁੜਦਾ ਜੇ ਮੰਨੀਏ ਤਾਂ।
ਹਾਂ ਜੀ, ਨਾ ਵੀਰੇ, 500 ਰੁਪਏ ਦਾ ਡੀਜ਼ਲ ਲੱਗ ਜਾਂਦਾ ਜੀ।
ਠੀਕ ਹੈ। ਤਿੰਨ ਠੀਕ ਹੈ ਵੀਰੇ, ਠੀਕ ਹੈ।
ਤੁਸੀਂ ਦੇਖ ਲਓ। ਤਿੰਨ ਬੰਦੇ ਅਸੀਂ ਖੜੇ ਆ।
ਇੱਕ ਭਰਾ
ਬਹੁਤ ਦੇਖੋ ਵੀ ਕੀ ਕਰਾਂਗੇ ਬਾਹਰ ਕੇ, ਟਾਈਮ ਪਾਸ ਵਾਲਾ ਕੰਮ ਹੈਗਾ ਜੀ।
ਹਾਂ ਚਲੋ, ਕੁਛ ਲੱਗਿਆ ਜਿਹੜਾ ਕੁਛ ਤਾਂ ਮਿਲੂਗਾ।
ਕੁਝ ਮੋੜੇ ਮੋੜਿਆ ਵੀਰੇ, ਇਹ ਸੋਚ ਕੇ ਹੀ ਆ ਜਾਂਦੇ ਆ ਵੀਰੇ।
ਠੀਕ ਹੈ। ਨੂੰ ਕੋਈ ਜ਼ਰੂਰਤ ਹੈ ਕੋਈ ਵਿਆਹ ਸ਼ਾਦੀ ਵਾਸਤੇ, ਮਤਲਬ ਦੇ ਦਿੰਦੇ ਇਕੱਠੇ ਵੀਰੇ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਆਉਣਾ ਹੋਵੇ ਕਿੱਥੇ ਆਉਣ? ਸਹਿਣੇ ਪਿੰਡ?
ਸਹਿਣਾ ਬਲਾਕ ਵਾਲੇ, ਬਲਾਕ ਦੇ ਤਾਂ ਨਹਿਰ ਵਾਲੇ ਅੱਡੇ ਦੇ ਵਿਚਾਲੇ ਸਾਡਾ ਘਰ ਆ ਜੀ।
ਠੀਕ ਹੈ ਵੀਰੇ, ਠੀਕ ਹੈ।
ਬਾਕੀ ਨੰਬਰ ਬੋਲ ਦਿੰਦੇ ਆ ਜੀ।
ਕਿੰਨਾ ਨੰਬਰ ਆ ਤੁਹਾਡਾ?
6239042332।
ਠੀਕ ਹੈ ਜੀ, ਓਕੇ ਵੀਰੇ, ਧੰਨਵਾਦ।